ਦਾ ਹਮੇਸ਼ਾ ਹੀ ਕੋਸ਼ਿਸ਼ ਕਰਦੀ ਆ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ ਸਟ्रेस ਨਾਲ ਫਰੀ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ ਚੋਂ ਤੇ ਹੱਸਣ 2 ਘੰਟੇ ਉਸ ਸਟ्रेस ਤੋਂ ਫਰੀ ਹੋਣ ਤੇ ਖੁਸ਼ ਹੋ ਕੇ ਘਰ ਜਾਣ ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲਿਆ ਦੇਖੋ ਜੀ ਸਾਡੀ ਕੋਸ਼ਿਸ਼ ਹੁੰਦੀ ਖਾਸ ਕਰਕੇ ਮੇਰੇ ਜਿਹੜੇ ਕੈਰੈਕਟਰਸ ਹੁੰਦੇ ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਆ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ ਸਟ्रेस ਨਾਲ ਪਰੇ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ ਚੋਂ ਤੇ ਹੱਸਣ 2 ਘੰਟੇ ਉਸ ਸਟ्रेस ਤੋਂ ਫ੍ਰੀ ਹੋਣ ਤੇ ਖੁਸ਼ ਹੋ ਕੇ ਘਰ ਜਾਣ ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਫਿਲਮ ਬਾਰੇ ਇਹੀ ਲੱਗ ਰਹੀ ਆ ਕਿ ਇਹ ਫਿਲਮ ਜਿਹੜੀ ਕੈਰੈਕਟਰਸ ਦੀ ਫਿਲਮ ਆ ਪਹਿਲੀ ਵਾਰ ਇੰਜ ਹੋਇਆ ਕਿ ਕੈਰੈਕਟਰਸ ਦੀ ਕੋਈ ਫਿਲਮ ਜਦੋਂ ਅਸੀਂ ਪਹਿਲਾਂ ਉਹਦਾ ਪਾਰਟ ਰਿਲੀਜ਼ ਕੀਤਾ ਤਾਂ ਅਸੀਂ ਬੜੇ ਡਰੇ ਸੀ ਜਿਹੜੇ ਫਿਲਮ ਦੇ ਡਿਸਟ੍ਰੀਬਿਊਟਰ ਸੀ ਉਹਨਾਂ ਨੂੰ ਵੀ ਲੱਗਦਾ ਸੀ ਵੀ ਪਤਾ ਨਹੀਂ ਫਿਲਮ ਕਿਵੇਂ ਦੀ ਰਹੂਗੀ ਟਿਕਟ ਕਿਡਕੀ ਦੇ ਉੱਪਰ ਸਾਡੇ ਪ੍ਰੋਡਿਊਸਰਸ ਨੂੰ ਵੀ ਅਸੀਂ ਸਾਰੇ ਐਕਟਰ ਵੀ ਕਿਉਂਕਿ ਇਹ ਜੋੜੀ ਜਿਹੜੀ ਆ ਹੀਰੋ ਹੀ ਰੰਦ ਦੀ ਬਿਲਕੁਲ ਨਵੇਂ ਸੀਗੇ ਫਰੈਸ਼ ਸੀਗੇ ਔਰ ਹਾਲਾਂਕਿ ਸਿੰਗਰ ਦੇ ਤੌਰ ਤੇ ਮਹਿਤਾਬ ਹੁਣਾਂ ਦਾ ਕਾਫੀ ਅੱਛਾ ਨਾਮ ਸੀ ਮਾਡਲਿੰਗ ਤਾਂ ਵੀ ਹੁਣਾਂ ਨੇ ਵੀ ਕੀਤੀ ਸੀ ਪਰ ਇਹਦੇ باوجود ਵੀ ਇੱਕ ਉਹ ਹੁੰਦਾ ਨਾ ਕਿ ਬਹੁਤ ਵੱਡੇ ਔਰੇ ਦੇ ਨਾਲ ਨਹੀਂ ਸੀ ਅਸੀਂ ਕਰ ਸਕਿਆ ਆਪਣਾ ਸਟਾਰਟਅਪ ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਬਖਾਇਆ ਉਹ ਫਿਲਮ ਨੇ ਇੱਕ ਰਿਕਾਰਡ ਬਣਾਇਆ ਤੇ ਉਦੋਂ ਤੋਂ ਅਸੀਂ ਸਹਿਸਵਾਈ ਫਿਲਮ ਬਣਾ ਲਈ ਅੰਜ ਹੋਲੇ ਭਾਈ ਪਰ ਹੁਣ ਸਾਨੂੰ ਲੱਗਾ ਵੀ ਤੁਸੀਂ ਇੰਨਾ ਪਿਆਰ ਦਿੱਤਾ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹੋਰ ਜ਼ਿਆਦਾ ਵਧੀਆ ਕੰਮ ਕਰੀਏ ਤੇ ਐਕੀ ਤੇ ਅਸੀਂ ਆਪਣੇ ਸਾਰੇ ਐਫਰਟ ਲਾਏ ਨੇ ਕਹਾਣੀ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਇਆ ਹੈ ਔਰ ਵੱਧ ਫੇਮਸ ਕਲਾਕਾਰ ਜਿਹੜੇ ਇਹਦੇ ਵਿੱਚ ਸ਼ਾਮਿਲ ਕੀਤੇ ਆ ਤੇ ਸਾਡੇ ਦੋਵਾਂ ਦੀ ਜਿਹੜੀ ਲੜਾਈ ਹੋ ਤਾਂ ਫਿਲਮ ਵੇਖ ਕੇ ਪਤਾ ਲੱਗਦਾ ਸੀ ਇਹ ਸਭ ਉਹ ਸੱਸ ਦਾ ਰੋਲ ਹੈ ਜਿਸ ਦਾ ਪਹਿਲਾ ਸੀ ਮੈਂ ਤਾਂ ਕਿਹਾ ਸੀ ਹੀਰੋਇਨ ਦਾ ਦੇ ਦੋ ਇਹਨੂੰ ਸੱਸ ਬਣਾ ਦੋ ਗੁੰਦਾ ਜਿਹਾ ਪਿਆਰ ਜੋ ਥੋੜਾ ਜਿਹਾ ਚਿਹਰਾ ਜਿਹਾ ਕਹਿੰਦੇ ਫਿਰ ਜਰਾਤ ਮਤਲਬ ਗਲੈਮਰ ਚਾਹੀਦਾ ਜੀ ਨਵੇਂ ਪ੍ਰੋਜੈਕਟ ਨੀ ਤਾਂ ਇਹ ਬਿਨਾਂ ਕੋਈ ਪੰਜਾਬੀ ਗਲੈਮਰ ਤੋਂ ਰਹੀ ਹੋਊਗੀ ਬਹੁਤ ਸ਼ੁਕਰੀਆ ਤੁਹਾਡਾ ਮੈਂ ਇੰਜ ਨਹੀਂ ਮਹਿਸੂਸ ਕਰਦੀ ਮੈਨੂੰ ਲੱਗਦਾ ਕਿ ਸਾਰਿਆਂ ਦੀ ਇੱਕ ਸਾਂਝੀ ਐਫਰਟ ਹੁੰਦੀ ਬਟੇ ਆ ਕਿ ਚਲੋ ਅਸੀਂ ਆਹ ਵਾਲੀ ਫਿਲਮ ਹੁਣ ਕਰ ਰਹੇ ਆਂ ਤੇ ਅੱਜ ਰਿਲੀਜ਼ ਹੋ ਗਈ ਹੈ ਇੱਕ ਫੈਮਿਲੀ ਡਰਾਮਾ ਜ਼ਬਰਦਸਤ ਹੈ ਛੁੱਟੀਆਂ ਹੋ ਗਈਆਂ ਸਾਰੇ ਜਣੇ ਆਓ ਤੇ ਜਿਨ੍ਹਾਂ ਦੇ ਅੱਜ ਜਨਮ ਦੇ ਨੇ ਆ ਉਹ ਟਿਕਟਾਂ গিਫਟ ਕਰੋ ਹੈਨਾ ਆਪਣੇ ਸਾਥੀਆਂ ਨੂੰ ਦੋਸਤਾਂ ਨੂੰ ਬਥੇਰਾ ਆਪਾਂ ਪਾਰਟੀਆਂ ਛਾਟੀਆਂ ਹੋਰ ਰੂਪਾਂ ਚ ਕਰ ਲਈਆਂ ਅੱਜ ਇਸ ਰੂਪ ਚ ਵੀ ਕਰੀਏ ਹੁਣ ਸਾਰੇ ਜਣੇ ਬੜਾ ਕੇੰਦੇ ਰਹਿੰਦੇ ਮੈਂ ਤੁਹਾਨੂੰ ਬੜਾ ਪਿਆਰ ਕਰਦੇ ਆਂ ਜੀ ਤੁਸੀਂ ਸਾਡੇ ਬੜੇ ਫੇਵਰੇਟ ਹੋ ਮੈਨੂੰ ਅੱਜ ਪਤਾ ਲੱਗਣਾ ਕਿ ਕਿੰਨਾ ਪਿਆਰ ਕਰਦੇ ਹੋ ਕਿਉਂਕਿ ਮੈਨੂੰ ਪਹਿਲੇ ਦਿਨ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਸੋ ਆਪਾਂ ਸਾਰੇ ਜਣੇ ਅੱਜ ਸਿਨੇਮਾ ਘਰਾਂ ਚ ਮਿਲਦੇ ਆਂ ਤੇ ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਅਹੀਂ ਦੋਮਾ ਜਣੀਆਂ ਨੇ ਬੜਾ ਹੀ ਵਧੀਆ ਕੰਮ ਕੀਤਾ ਇਹ ਵਿਚਾਰਾ ਤੇ ਵਿੱਚ ਲੁੱਡਣੀ ਖੰਦਾ ਰਿਆ ਥੈਂਕ ਯੂ ਗੋਡ ਬਲੈਸਿੰਗਸ ਥੈਂਕ ਯੂ ਬਹੁਤ ਅਗਾ ਪਗਾਲ ਦਿਨ ਚੜਿਆ ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਕਿ ਅਸੀਂ ਬਾਬਾ ਜੀ ਤੋਂ ਬਲੈਸਿੰਗਸ ਲੈਣ ਆਏ ਆ ਪਵਿੱਤਰ ertid ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਤੇ ਮੈਂ ਇਹ ਅਰਦਾਸ ਕਰਦੀ ਹਾਂ ਰੱਬ ਅਗੇ ਕਿ ਸਾਡੀ ਫਿਲਮ ਸੁਪਰ ਡੁਪਰ ਹਿੱਟ ਜਾਏ ਕਿਉਂਕਿ ਅਸੀਂ ਇੱਕ ਬਹੁਤ ਹੀ ਫੈਮਲੀ ਪਰਿਵਾਰਕ ਫਿਲਮ ਬਣਾਈ ਹੈ ਜਿਦੇ ਵਿੱਚ ਐਂਟਰਟੇਨਮੈਂਟ ਵੀ ਹੈ ਤੇ ਬਸ ਇਹ ਹੀ ਕਹਿਣਾ ਚਾਹੁੰਦੀ ਹਾਂ ਕਿ ਰੱਬ ਭਾਗ ਲਾ ਸਾਡੀ ਫਿਲਮ ਕਿਸ ਤਰ੍ਹਾਂ ਦਾ ਰੋਲ ਹੈ ਜੀ ਮੇਰਾ ਨੂ ਦਾ ਹੀ ਕੈਰੈਕਟਰ ਹੈ ਜਿਵੇਂ ਕਿ ਪਾਰਟ 1 ਚ ਸੀਗਾ ਬਟ ਇਸ ਵਾਰ ਮੈਂ ਥੋੜੀ ਜੀ ਕੌਨਫੀਡੈਂਟ ਤੇ ਤਿੱਖੀ ਨੂ ਬਣ ਕੇ ਆਈ ਹਾਂ ਜਿਹੜੀ ਆਪਣੀ ਸੱਸ ਨੂੰ ਪੂਰੀ ਟੱਕਰ ਦੇਦੀ ਹੈ ਇਸ ਦਾ ਪਾਰਟ 2 ਲੱਗੇ ਉਦੋਂ ਪਾਰਟ 3 ਵੀ ਆਉਗੀ ਜੀ ਬਿਲਕੁਲ ਬਿਲਕੁਲ ਭਾਈ ਗਰੂ ਜੀ ਮੇਰ ਕਰਨ ਪਾਰਟ 2 ਸੁਪਰ ਡੂਪਰ ਹਿੱਟ ਜਾਏ ਅਸੀਂ 3 ਦੀ ਵੀ ਸ਼ੂਟਿੰਗ ਬਹੁਤ ਜਲਦੀ ਸ਼ੁਰੂ ਕਰਾਂਗੇ ਜੀ ਇਹ ਹੀ ਅਰਦਾਸ ਕਰਦੀਆਂ ਸਾਰਿਆਂ ਨੂੰ ਇਹ ਰਿਕੁਐਸਟ ਕਰਦੀਆਂ ਕਿ ਫੈਮਿਲੀ ਫਿਲਮ ਹੈ ਐਂਟਰਟੇਨਮੈਂਟ ਹੈ ਪੋਲਿਟੀਕਲ ਡਰਾਮਾ ਵੀ ਐਡ ਕੀਤਾ ਹੈ ਇਸ ਵਾਰ ਤੁਹਾਨੂੰ ਉਹਦੇ ਨਾਲ ਨਾਲ ਇੱਕ ਬਹੁਤ ਹੀ ਅਮੇਜ਼ਿੰਗ ਹਾਰਰ ਡਰਾਮਾ ਵੀ ਦੇਖਣ ਨੂੰ ਮਿਲੇਗਾ ਤੇ ਸਾਰੇ ਜਣੇ ਆਪਣੇ ਪਰਿਵਾਰਾਂ ਨਾਲ ਫਰੈਂਡਸ ਨਾਲ ਸਾਰਿਆਂ ਨੂੰ ਇਕੱਠੇ ਲੈ ਕੇ ਜਾਓ ਤੇ ਸਾਡੀ ਫਿਲਮ ਦੇਖੋ ਨੀ ਮੈਂ ਸੱਸ ਨਹੀਂ ਟੂ ਜਿਵੇਂ ਕੱਲ ਚੰਡੀਗੜ੍ਹ 에어ਪੋਰਟ ਤੇ ਮੈਨਾਪੋਟ ਨਾਲ ਹੋਇਆ ਕਿਵੇਂ ਦੇਖੀ ਜੀ ਮੈਨੂੰ ਇੰਨਾ ਜ਼ਿਆਦਾ ਉਸ ਚੀਜ਼ ਦਾ ਪਤਾ ਨਹੀਂ ਐਦਾਂ ਵੈਸੇ ਆਰਟਿਸਟਸ ਨਾਲ ਨਹੀਂ ਹੋਣਾ ਚਾਹੀਦਾ ਬਿਕਾਜ਼ ਅਸੀਂ ਫਿਲਮ ਪ੍ਰੋਮੋਸ਼ਨ ਵਿੱਚ ਕਾਫੀ ਜ਼ਿਆਦਾ ਬਿਜ਼ੀ ਆ ਤੇ ਮੈਂ ਨਹੀਂ ਕਰ ਪਾਈ ਆਈ ਡੋਟ ਨੋ ਪਰ ਵਾਰ ਸਾਹਿਬ ਆਏ ਆ ਸਾਡੀ ਫਿਲਮ ਨਹੀਂ ਮੈਂ ਸਸਕੁਪਨੀ 2 ਆ ਰਹੀ ਹੈ ਕਿ ਅਸੀਂ ਅੱਜ ਮੱਥਾ ਟੇਕਣ ਆਏ ਆ ਤੇ ਅਰਦਾਸ ਕਰਦੇ ਆ ਜਿਵੇਂ ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲੇ ਪਹਿਲੀ ਫਿਲਮ ਤੇ ਹੁਣ ਕਿੰਨਾ ਟਿਕਟ ਲੈ ਕੇ ਆਓਗੇ ਅ ਜੀ ਉਹ ਹੀ ਸਾਡੀ ਸਟੋਰੀ ਅ ਦੇ ਵਿੱਚ ਅਸੀਂ ਸਟੋਰੀ ਨੂੰ ਹੋਰ ਨਿਖਾਰਨ ਦੀ ਟਰਾਈ ਕੀਤੀ ਹੈ ਤੇ ਬੜੀਆਂ ਐਲੀਮੈਂਟਸ ਵਿੱਚ ਪਾਏ ਆ ਲੇਕਿਨ ਸਾਡਾ ਪਰਿਵਾਰ ਸਾਰਾ ਉਹੀ ਹੈ ਸਾਰੇ ਕੈਰੈਕਟਰਸ ਨੇ ਕੁਝ ਐਡ-ਆਨ ਹੋਏ ਨੇ ਸੋ 7 ਜੂਨ ਅੱਜ ਦਿਨ ਚੜਿਆ ਕਰਮਾ ਵਾਲਾ ਤੇ ਸਾਡੀ ਮੂਵੀ ਰਿਲੀਜ਼ ਹੋਏ ਫਿਲਮ ਦੀ ਸ਼ੂਟਿੰਗ ਕਿੱਥੇ ਹੋਈ ਨਾ ਫਿਲਮ ਦੀ ਸ਼ੂਟਿੰਗ ਮੁਹਾਲੀ ਦੇ ਨੇੜੇ ਰੋਪੜ ਜੀ ਤੇ ਬਾਕੀ ਕੁਛ-ਕੁਛ ਨੇੜੇ-ਤੇੜੇ ਪਿੰਡਾਂ ਦੇ ਵਿੱਚ ਹੋਈ ਹੈ ਸਰ ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਵੀ ਫਿਲਮ ਨੂੰ ਲੈ ਕੇ ਜੀ ਪਹਿਲਾਂ ਵੀ ਬੜਾਈ ਬੜਾਈ ਹੈ ਸੱਤ ਤੇ ਮਾਹੌਲ ਬਹੁਤ ਵਧੀਆ ਹੁੰਦਾ ਸੀ ਕਿਉਂਕਿ ਅਸੀਂ ਸਾਰੇ ਹੀ ਇੱਕ ਪਰਿਵਾਰ ਆ ਔਰ ਅਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਕੇ ਰਲ ਮਿਲ ਕੇ ਅਸੀਂ ਇਹੀ ਕੋਸ਼ਿਸ਼ ਕਰਦੇ ਸੀ ਕਿ ਅੱਛਾ ਮਾਹੌਲ ਰਵੇ ਅੱਛੀ ਸ਼ੂਟਿੰਗ ਹੋਵੇ ਤੇ ਅਸੀਂ ਆਪਣੇ ਪਰਿਵਾਰ ਵਰਗਾ ਮਹਿਸੂਸ ਕਰੀਏ ਆ ਜੀ ਬਿਲਕੁਲ ਸਾਡੀ ਫਿਲਮ ਰਿਲੀਜ਼ ਹੋ ਚੁੱਕੀ ਹੈ ਤੁਸੀਂ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਜਾਓ ਕਿਉਂਕਿ ਇਹ ਸਾਡੀ ਫਿਲਮ ਇੱਕ ਪਰਿਵਾਰਿਕ ਫਿਲਮ ਹੈ ਔਰ ਤੁਸੀਂ ਜਾਓਗੇ ਤਾਂ ਇੱਕ ਵਧੀਆ ਸੁਨੇਹਾ ਲੈ ਕੇ ਆਪਣੇ ਘਰੇ ਆਓਗੇ